ਇੱਕ ਨਾ ਕੰਪਨੀ ਹੈਗੀ ਆ ਔਰਕਿਨ ਕੈਨੇਡਾ। ਔਰਕਿਨ ਕੈਨੇਡਾ ਦਾ ਕੰਮ ਹੈਗਾ Pest Control ਦਾ। ਹਰ ਸਾਲ ਇਹ ਇੱਕ ਸੂਚੀ ਜਾਰੀ ਕਰਿਆ ਕਰਦੇ ਨੇ ਕਿ ਕੈਨੇਡਾ ਦੇ ਕਿਹੜੇ ਸ਼ਹਿਰ ਦੇ ਵਿੱਚ ਸਭ ਤੋਂ ਵੱਧ ਚੂਹੇ ਨੇ। ਪਹਿਲੇ ਨੰਬਰ ਤੇ ਟੋਰਾਂਟੋ ਆ, ਦੂਜੇ ਨੰਬਰ ਤੇ ਸਾਡੀ ਇੱਥੇ ਬ੍ਰਿਟਿਸ਼ ਕੋਲੰਬੀਆ ਦੀ ਰਾਜਧਾਨੀ ਹੈ ਵਿਕਟੋਰੀਆ, ਤੀਜੇ ਨੰਬਰ ਤੇ ਵੈਨਕੂਵਰ ਆ, ਚੌਥੇ ਤੇ ਬਰਨਬੀ, ਪੰਜਵੇਂ ਤੇ ਰਿਚਮੰਡ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰੈਟੀਐਸਟ ਸਿਟੀਜ਼ ਦੀ ਸੂਚੀ 'ਚ ਸਰੀ ਛੇਵੇਂ ਨੰਬਰ ਤੇ ਆ, ਐਬਟਸਫੋਰਡ ਅੱਠਵੇਂ ਤੇ, ਲੈਂਗਲੀ ਨੌਵੇਂ ਨੰਬਰ ਤੇ ਆ, ਡੈਲਟਾ ਦਸਵੇਂ ਨੰਬਰ ਤੇ ਆ। ਤੇ ਚੂਹੇ ਕਿਸ ਤਰ੍ਹਾਂ ਦਾ ਖਰੂਦ ਪਾਉਂਦੇ ਨੇ, ਇਹ ਗੱਲ ਕਿਸੇ ਤੋਂ ਲੁਕਵੀਂ ਨਹੀਂ। ਪਿਛਲੇ ਦਿਨਾਂ ਹੀ ਇੱਕ ਰਿਪੋਰਟ ਆਈ ਸੀ ਆ ਵੈਨਕੂਵਰ ਦੇ ਇੱਕ ਹਸਪਤਾਲ ਦੇ ਵਿੱਚ ਮੈਟਰਨਿਟੀ ਵਾਰਡ ਦੇ ਵਿੱਚ ਚੂਹੇ ਸੀ। ਇੱਦਾਂ ਦੀਆਂ ਖਬਰਾਂ ਜਦੋਂ ਅਸੀਂ ਦੁਨੀਆ ਦੇ ਹੋਰਨਾਂ ਹਿੱਸਿਆਂ ਤੋਂ ਸੁਣਦੇ ਹਾਂ, ਆ ਦੀਪਕ ਜੀ ਨਾਲ ਗੱਲ ਕਰਨੀ ਥੋੜ੍ਹੀ ਦੇਰ ਤੱਕ, ਜਦੋਂ ਪੰਜਾਬ ਦੇ ਹਸਪਤਾਲਾਂ ਬਾਰੇ ਇਹੋ ਜਿਹੀ ਖਬਰ ਆਉਂਦੀ ਹੈ ਅਸੀਂ ਬੜੇ ਚਿੰਤਤ ਹੁੰਦੇ ਹਾਂ। ਫਿਰ ਅਸੀਂ ਸੋਚਦੇ ਹਾਂ ਵੀ ਉੱਥੇ ਬੜਾ ਬੁਰਾ ਹਾਲ ਆ। ਹਾਲ ਇੱਥੇ ਵੀ ਇਸੇ ਤਰ੍ਹਾਂ ਦਾ ਹੀ ਆ। ਆ ਹਫ਼ਤਾ ਦਸ ਦਿਨ ਪਹਿਲਾਂ ਦੀ ਗੱਲ ਆ, ਵੈਨਕੂਵਰ ਦੇ ਇੱਕ ਹਸਪਤਾਲ ਦੇ ਵਿੱਚ ਇੱਕ ਮਦਰ, ਇੱਕ ਫੈਮਿਲੀ ਨੇ ਅਜੇ ਉਹਨਾਂ ਨੂੰ ਛੁੱਟੀ, ਜੇ ਉਹ ਉਹਨਾਂ ਨੂੰ ਹਸਪਤਾਲ ਦੇ ਵਿੱਚ ਰਹਿਣਾ ਬਿਹਤਰ ਸੀ ਜੇ ਓਵਰਆਲ ਸਿਹਤ ਦੇ ਹਿਸਾਬ ਨਾਲ ਵੇਖਿਆ ਜਾਵੇ, ਪਰ ਹਸਪਤਾਲ ਦੇ ਵਿੱਚ ਵਾਰਡ ਦੇ ਵਿੱਚ ਚੂਹੇ ਸੀ ਤੇ ਅਗਲਿਆਂ ਨੇ ਸੋਚਿਆ ਵੀ ਸਾਡਾ ਘਰ ਇਹਦੇ ਨਾਲੋਂ ਜ਼ਿਆਦਾ ਸੁਰੱਖਿਅਤ ਆ, ਨਵੇਂ ਬੱਚੇ ਨੂੰ ਇੱਥੇ ਜਿੱਥੇ ਚੂਹੇ ਦੰਦ ਲਾਉਂਦੇ ਫਿਰਦੇ ਨੇ ਉੱਥੇ ਥੋੜ੍ਹੇ ਰੱਖਣਾ। ਸੋ ਇਹ ਚੂਹਿਆਂ ਦੀ ਸਮੱਸਿਆ ਇੱਥੇ ਆਪਣੇ ਵੀ ਬਹੁਤ ਵੱਧ ਚੁੱਕੀ ਹੋਈ ਆ। ਬਾਈ ਗੱਲ ਰੱਖੋ ਵੀ ਜੇ ਖੁੱਲ੍ਹਾ ਰਹਿ ਗਿਆ ਬੂਹਾ ਤੇ ਅੰਦਰ ਵੜ ਜਾਏਗਾ ਚੂਹਾ। ਮੈਨੂੰ ਤਾਂ ਇੱਥੇ ਆ ਕੇ ਇਹ ਗੱਲ ਪਤਾ ਲੱਗੀ ਚੂਹੇ ਪੌੜੀਆਂ ਵੀ ਚੜ੍ਹ ਜਾਂਦੇ ਕੈਨੇਡਾ ਦੇ, ਇਹ ਪੌੜੀਆਂ ਚੜ੍ਹ ਉਤਰ ਵੀ ਲੈਂਦੇ ਆ। ਨਹੀਂ ਤਾਂ ਪਹਿਲਾਂ ਕਈਆਂ ਨੂੰ ਇਹ ਇੱਕ ਭਰੋਸਾ ਲੱਗਦਾ ਸੀ ਵੀ ਅਸੀਂ ਤੇ ਉਤਲੇ ਫਲੋਰ 'ਤੇ ਆ, ਇੱਥੇ ਨਹੀਂ ਚੂਹਾ ਆਉਂਦਾ, ਆ ਜਾਂਦੇ ਆ। ਪੌੜੀਆਂ ਚੜ੍ਹਨ ਉਤਰਨ ਦੀ ਮਹਾਰਤ ਹੈਗੀ ਇਹਨਾਂ ਨੂੰ। ਸੋ ਬਾਕੀ ਅੱਛਾ, ਚੂਹਿਆਂ ਨੂੰ ਪਰੇ ਕਿਵੇਂ ਰੱਖਣਾ? ਇੱਕ ਤੇ ਜਿਹੜੇ ਘਰ ਦੇ ਆਲੇ ਦੁਆਲੇ ਕੋਈ ਝਾੜੀਆਂ ਨੇ ਜਾਂ ਕੋਈ ਟਰੀਜ਼ ਨੇ ਉਹਨਾਂ ਨੂੰ ਟ੍ਰਿਮ ਕਰਕੇ ਰੱਖੋ, ਕਿਉਂਕਿ ਇਹ ਚੂਹਿਆਂ ਵਾਸਤੇ ਹਾਈਡਿੰਗ ਸਪੌਟ ਬਣ ਜਾਇਆ ਕਰਦਾ। ਜਿੱਥੇ ਕਿਤੇ ਵੀ ਕੋਈ ਗਟਰ ਲੀਕ ਹੋ ਰਿਹਾ, ਕੋਈ ਪਾਣੀ ਕਿਤੇ ਅਕੂਮੂਲੇਟ ਹੁੰਦਾ, ਮੋਇਸਚਰ ਆ, ਉਹਨੂੰ ਐਡਰੈਸ ਕਰੋ, ਉੱਥੇ ਦੇਖੋ ਕਿ ਉਹਨੂੰ ਠੀਕ ਕੀਤਾ ਜਾਵੇ। ਫਿਰ ਜੇ ਕਿਤੇ ਮਾਊਸ ਡਰੋਪਿੰਗਸ ਹੋਣ, ਕੋਈ ਮਾਰਕਸ ਹੋਣ ਕੰਧਾਂ ਦੇ ਨਾਲ ਨਾਲ, ਉਹਨਾਂ ਦਾ ਜ਼ਰੂਰ ਖਿਆਲ ਰੱਖੋ ਵੀ ਚੂਹੇ ਦੀ ਮੌਜੂਦਗੀ ਹੋ ਸਕਦੀ ਆ। ਜਿਹੜੇ ਵੀ ਕੋਈ ਐਂਟਰੀ ਪੁਆਇੰਟਸ ਨੇ, ਜੇ ਕੋਈ ਕੁਆਟਰ ਇੰਚ ਤੋਂ ਵੱਡਾ ਕੋਈ ਕਰੈਕ ਆ ਤੇ ਉਹਨਾਂ ਨੂੰ ਜ਼ਰੂਰ ਪਲੱਗ ਕਰੋ, ਉੱਥੇ ਵੈਦਰ ਸਟ੍ਰਿਪਿੰਗ ਲਗਾਓ, ਉੱਥੇ ਕੌਕਿੰਗ ਵਗੈਰਾ ਕੀਤੀ ਜਾਵੇ ਤਾਂ ਕਿ ਚੂਹੇ ਵਾਸਤੇ ਉਹ ਐਂਟਰੀ ਪੁਆਇੰਟ ਨਾ ਬਣ ਸਕੇ। ਐਂਡ ਆਫ ਕੋਰਸ ਸਭ ਤੋਂ ਇੰਪੋਰਟੈਂਟ ਗੱਲ ਕਿ ਭੋਜਨ ਨੂੰ ਸੀਲਡ ਕੰਟੇਨਰਸ ਦੇ ਵਿੱਚ ਸਟੋਰ ਕੀਤਾ ਜਾਵੇ ਅਤੇ ਜਿੱਥੇ ਕਿਤੇ ਮਾੜਾ ਮੋਟਾ ਭੋਜਨ ਡਿੱਗ ਜਾਂਦਾ ਉਹਨੂੰ ਨਾਲ ਦੀ ਨਾਲ ਇਮੀਡੀਏਟਲੀ ਕਲੀਨ ਅਪ ਕਰੋ ਅਤੇ ਜਿਹੜੇ ਭਾਂਡੇ ਨੇ ਉਹਨਾਂ ਨੂੰ ਓਵਰਨਾਈਟ ਬਾਹਰ ਨਾ ਛੱਡੋ। ਜਦੋਂ ਗਰਾਜ ਖੋਲ੍ਹੀਦਾ ਘਰ ਦਾ, ਗੱਡੀ ਕੱਢਣ ਲਈ, ਗੱਡੀ ਪਾਰਕ ਕਰਨ ਲਈ ਜਾਂ ਹੋਰ ਕੰਮਕਾਜ ਲਈ, ਕਈ ਵਾਰੀ ਗਰਾਜ ਬੰਦਾ ਜ਼ਿਆਦਾ ਦੇਰ ਤੱਕ ਖੁੱਲ੍ਹਾ ਰੱਖ ਦਿੰਦਾ, and that is an opportunity for the mice or for the rats. ਉਹ ਭੱਜੇ ਐਨ ਇੱਕਦਮ ਆ ਜਾਂਦੇ ਨੇ ਗਰਾਜ ਦੇ ਵਿੱਚ।